ਸੂਰਮਿਆਂ ਦਾ ਕੰਮ ਨਹੀਂ ਜਾਣਾ ਭੱਜ ਮੈਦਾਨਾਂ ਚੋਂ।
ਜਿੱਤ ਹੋਊਗੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਬਹੁਤ ਘੱਟ ਸ਼ਬਦ ਨੇ, ਕਿਉਂਕਿ ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ, ਮੇਰੇ ਤੋਂ ਸਤਿਕਾਰਯੋਗ ਜਗ੍ਹਾ ਤੇ ਹੋ, ਮੇਰੇ ਨਾਲੋਂ ਤੁਹਾਨੂੰ ਗਿਆਨ ਵੀ ਜ਼ਿਆਦਾ ਹੈ, ਜ਼ਿੰਦਗੀ ਦਾ ਸੰਘਰਸ਼ ਵੀ ਜ਼ਿਆਦਾ ਹੈ। ਜੇ ਮੈਂ ਅੱਜ ਬੋਲਾਂ ਤਾਂ ਮੈਨੂੰ ਐਂ ਲੱਗਦਾ ਵੀ ਮੇਰੇ ਸ਼ਬਦ ਬਹੁਤ ਛੋਟੇ ਨੇ। ਹਾਂ, ਐਨਾ ਜ਼ਰੂਰ ਹੈ ਵੀ ਮੈਂ ਇੱਕ ਕਿਸਾਨ ਦੀ ਧੀ ਹਾਂ, ਭੈਣ ਭਰਾ, ਚਾਚੇ ਤਾਏ, ਮੈਂ ਤੁਹਾਡੀ ਵੀ ਧੀ ਹਾਂ, ਤੁਹਾਡੀ ਭੈਣ ਹਾਂ, ਤੁਹਾਡੀ ਬੱਚੀ ਹਾਂ, ਮੈਂ ਪੰਜਾਬ ਦੀ ਬੱਚੀ ਹਾਂ। ਪਿਛਲੀ ਵਾਰ ਵੀ ਜਿੰਨੀ ਥੋੜੀ ਬਹੁਤ ਮੇਰੇ ਤੋਂ ਹਾਜ਼ਰੀ ਲੱਗੀ ਮੈਂ ਲਾਈ। ਮੈਂ ਇੱਕ ਗੱਲ ਕਹਿਣੀ ਹੁੰਦੀ ਹਾਂ ਵੀ ਜਿੱਥੇ ਮੇਰੇ ਤੋਂ ਨਹੀਂ ਆਇਆ ਜਾਂਦਾ, ਆਪਣੀ ਬਾਣੀ 'ਚ ਵੀ ਲਿਖਿਆ ਹੈ ਕਿ ਬਿਰਥੀ ਨਾ ਜਾਏ ਜਨ ਕੀ ਅਰਦਾਸ। ਕਹਿੰਦੇ ਅਰਦਾਸ ਵੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਜਿੱਥੇ ਕਿਤੇ ਮੇਰੇ ਤੋਂ ਨਹੀਂ ਜਾਇਆ ਜਾਂਦਾ ਤੇ ਮੈਂ ਇੱਕ ਗੱਲ ਬਾਬੇ ਨਾਨਕ ਦੇ ਮੂਹਰੇ ਕਹਿਣੀ ਹੁੰਦੀ ਹਾਂ ਵੀ ਪ੍ਰਮਾਤਮਾ, ਅਰਦਾਸ ਵੀ ਤਾਂ ਤੂੰ ਹੀ ਬਣਾਈ ਹੈ, ਹੈਨਾ। ਤੇ ਮੇਰੀ ਅਰਦਾਸ ਇਹ ਹੈ, ਜਦ ਉਹ ਸ਼ੁਭਕਰਨ ਦੀ ਡੈਥ ਬਾਰੇ ਸੁਣਿਆ, ਸਾਡੇ ਬਠਿੰਡੇ ਦਾ ਹੀ ਬੱਚਾ, ਸਾਡੇ ਘਰ ਤੋਂ ਥੋੜੀ ਦੂਰ ਹੈ, ਤੇ ਉਦੋਂ ਸੋਚੋ ਵੀ ਮੈਂ ਇੱਕ ਮਾਂ ਹੈ, ਸਭ ਤੋਂ ਪਹਿਲਾਂ ਮੈਂ ਇੱਕ ਮਾਂ ਹੈ, ਤੇ ਇਹ ਦਰਦ ਮਾਂ ਬਾਪ ਸਭ ਤੋਂ ਵੱਡਾ ਮਹਿਸੂਸ ਕਰ ਸਕਦੇ ਨੇ। ਫਿਰ ਭੈਣਾਂ ਦੀ ਸਿਰ ਦਾ ਸਾਇਆ ਸੀ ਉਹ, ਛੋਟੀਆਂ ਛੋਟੀਆਂ ਭੈਣਾਂ, ਇੱਕ ਕਮਜ਼ੋਰ ਜਿਹੇ ਬਾਪ ਦਾ ਥੰਮ ਸੀ ਉਹ। ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਉਦੋਂ ਦਿਲ ਡਰ ਜਾਂਦਾ, ਡਰਦਾ ਦਿਲ ਵੀ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਾਂ, ਸਾਡੇ ਬੱਚੇ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਨੇ, ਫਿਰ ਸਾਡੇ ਨਾਲ ਇਹ ਸਾਰਾ ਕੁਝ ਕਿਉਂ ਹੋ ਰਿਹਾ? ਕੱਲੀ ਇਹ ਚੀਜ਼ ਨਹੀਂ ਹੋ ਰਹੀ। ਤੁਸੀਂ ਪਿੰਡਾਂ ਦੇ ਪਿੰਡ ਜਾ ਕੇ ਵੇਖ ਲਓ, ਬਸਤੀਆਂ 'ਚ, ਦੁਕਾਨਾਂ ਤੇ ਜਾ ਕੇ ਦੇਖ ਲਓ, ਕੋਈ ਗਲੀ, ਕੋਈ ਪਿੰਡ, ਕੋਈ ਮਹੱਲਾ ਚਿੱਟੇ ਬੰਨਿਓ ਸੇਫ ਨਹੀਂ। ਕਹਿੰਦੇ ਬਾਕੀ ਚੀਜ਼ਾਂ ਤੇ ਬੈਨ ਹੈ, ਚਿੱਟਾ ਜਿਹੜਾ ਉਹ ਆਮ ਵਿਕਦਾ। ਉਹ ਬੱਚੇ ਨੌਜਵਾਨ, ਮਾਂ 9 ਮਹੀਨੇ ਪਹਿਲਾਂ ਢਿੱਡ 'ਚ ਰੱਖਦੀ ਹੈ, ਫਿਰ ਸੁਪਨੇ ਸਜਾਉਂਦੀ ਹੈ ਵੀ ਜਦੋਂ ਮੇਰਾ ਬੱਚਾ ਹੋਇਆ ਮੈਂ ਉਹਨੂੰ ਪੜ੍ਹਾਉਂਗੀ, ਮੈਂ ਉਹਨੂੰ ਲਿਖਾਉਂਗੀ। ਬਾਪ ਸੁਪਨੇ ਦੇਖਦਾ ਵੀ ਜਦੋਂ ਮੇਰੇ ਮੋਢੇ ਬਰਾਬਰ ਦਾ ਹੋ ਗਿਆ ਤਾਂ ਮੇਰਾ ਉਹ ਸਾਥੀ ਬਣੂਗਾ, ਮੇਰੇ ਦੁੱਖ ਸੁੱਖ ਦਾ ਮੈਨੂੰ ਸਾਂਭੂਗਾ। ਕਹਿੰਦੇ ਜਦੋਂ ਇੱਕ ਬੱਚੇ ਦੀ, ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਨਾ, ਉਦੋਂ ਇੱਕ ਦੀ ਨਹੀਂ ਹੁੰਦੀ, ਉਦੋਂ ਪਤਾ ਨਹੀਂ ਨਾਲ ਕਿੰਨੇ ਜਣਿਆਂ ਦੀ ਮੌਤ ਹੁੰਦੀ ਹੈ, ਕਿੰਨੇ ਕਰੋੜਾਂ ਸੁਪਨਿਆਂ ਦੀ ਮੌਤ ਹੁੰਦੀ ਹੈ। ਕਿਉਂਕਿ ਮੈਂ ਇਸ ਦਰਦ ਚੋਂ ਲੰਘ ਰਹੀ ਹਾਂ। ਮੇਰਾ ਬੇਟਾ 27 28 ਸਾਲ ਦਾ, ਹੁਣ 27 28 ਦਿਨ ਹੋ ਗਏ, ਉਹ ਫਿਰ ਮਤਲਬ ਕਾਫੀ ਢਿੱਲਾ, ਉਹਦੇ ਦੋਨੇ ਕਿਡਨੀਆਂ ਖਰਾਬ ਨੇ। ਤੇ ਜਦੋਂ ਕਿਸੇ ਮਾਂ ਦੀ ਨੂੰ ਇਹ ਚੀਜ਼ ਹੁੰਦੀ ਆ ਤੇ ਮੇਰਾ ਉਦੋਂ ਅੰਦਰੋਂ ਤੱਕ ਰੂਹ ਕੰਬ ਜਾਂਦੀ ਹੈ ਵੀ ਸੱਚੇ ਪਾਤਸ਼ਾਹ ਕਿਸੇ ਮਾਂ ਨੂੰ ਇਹ ਦਰਦ ਨਾ ਦਿਖਾਈ। ਕਹਿੰਦੇ ਮਾਂ ਬੱਚਿਆਂ ਨੂੰ ਸੁੱਤਾ ਨਹੀਂ ਦੇਖ ਸਕਦੀ, ਜੇ ਘੰਟਾ ਬੱਚਾ ਵੱਧ ਸੌਂ ਜੇ ਨਾ ਤੇ ਮਾਂ ਉਹਦੇ ਕੋਲੇ 10 ਗੇੜੇ ਕੱਢਦੀ ਆ ਵੀ ਕਿਉਂ ਸੁੱਤਾ ਪਿਆ ਹੈ, ਉੱਠ ਘਰ ਸੁੰਨਾ। ਤੇ ਜਦੋਂ ਕਹਿੰਦੇ ਉਹ ਬੱਚੇ ਦੁਨੀਆ ਛੱਡ ਜਾਂਦੇ ਨੇ, ਉਦੋਂ ਆਪਣੇ ਕੋਲੇ ਕੁਝ ਨਹੀਂ ਬਚਦਾ, ਕੁਝ ਨਹੀਂ ਬਚਦਾ। ਤੇ ਫਿਰ ਜਦੋਂ ਮਾਂ-ਬਾਪ ਕੋਲੇ ਕੁਝ ਨਹੀਂ ਬਚਦਾ, ਫਿਰ ਉਹਨਾਂ ਕਮਜ਼ੋਰਾਂ ਤੇ ਜਦੋਂ ਇਹ ਸਰਕਾਰਾਂ ਵਾਰ ਕਰਦੀਆਂ ਨੇ, ਤੇ ਇੱਕ ਗੱਲ ਯਾਦ ਰੱਖਿਓ ਵੀ ਅੱਜ ਨਹੀਂ ਤਾਂ ਕੱਲ ਬਾਬੇ ਨਾਨਕ ਦੀ ਤੱਕੜੀ ਨੇ ਬਰਾਬਰ ਤੋਲਣਾ ਹੀ ਤੋਲਣਾ। ਮੇਰੀ ਗੱਲ ਯਾਦ ਰੱਖਿਓ। ਮੈਨੂੰ ਆਪਦੇ ਗੁਰੂ ਸਾਹਿਬ ਤੇ ਇੰਨਾ ਵਿਸ਼ਵਾਸ ਹੈ, ਭਾਵੇਂ ਮੈਂ ਇੱਕ ਸਿੰਗਰ ਹਾਂ, ਮੈਨੂੰ ਲੋਕ ਗਾਉਣ ਵਾਲੀ ਕਹਿੰਦੇ ਨੇ, ਹਨਾ, ਵੀ ਯਾਰ ਇਹ ਗਾਉਣ ਵਾਲੇ ਨੇ, ਪਰ ਜਦੋਂ ਚੰਗੇ ਸੰਸਕਾਰ ਹੋਣ, ਚੰਗੀ ਮੱਤ ਹੋਵੇ। ਹੁਣ ਭਾਨਾ ਮੇਰਾ ਭਤੀਜਾ ਹੀ ਲੱਗਿਆ ਜੀ, ਸ਼ੁਭ ਤੋਂ ਬਾਅਦ ਸਾਰੇ ਬੱਚੇ ਮੈਨੂੰ ਸਿੱਧੂ ਤੋਂ ਬਾਅਦ ਭੂਆ ਜੀ ਕਹਿਣ ਲੱਗੇ, ਤੇ ਤੁਸੀਂ ਸਾਰੇ ਬੱਚੇ ਮੇਰੇ ਭਤੀਜੇ ਹੋ, ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਭਰਾ ਦੇ ਨਿਉ ਜੜ ਪੱਟੀ ਜਾਵੇ, ਕਿਸੇ ਵੀ ਭਰਾ ਦੀ, ਕਿਸੇ ਭਰਜਾਈ ਦੀ ਕੁੱਖ ਹੈ ਜਿਹੜੀ ਸੁੰਨੀ ਹੋਵੇ, ਕਿਸੇ ਮਾਂ ਦੀ ਕੁੱਖ ਸੁੰਨੀ ਹੋਵੇ। ਜਦੋਂ ਆਪਾਂ ਸ਼ਾਂਤਮਈ ਤਰੀਕੇ ਨਾਲ ਇਸ ਧਰਨੇ ਨੂੰ ਕਰ ਰਹੇ ਹਾਂ, ਸਾਡੇ ਬਜ਼ੁਰਗ ਬੈਠੇ ਆ, ਸੂਝਵਾਨ ਬੈਠੇ ਨੇ, ਤੇ ਮੈਂ ਇਹੋ ਸਰਕਾਰ ਨੂੰ ਬੇਨਤੀ ਕਰੂੰਗੀ ਵੀ ਜੋ ਅਸੀਂ ਮੰਗਦੇ ਹਾਂ ਉਹ ਸਾਨੂੰ ਦਿੱਤਾ ਜਾਵੇ, ਨਹੀਂ ਤਾਂ ਫਿਰ ਸੂਰਮੇ ਮੈਦਾਨਾਂ ਚੋਂ ਭੱਜਦੇ ਨਹੀਂ ਹੁੰਦੇ। ਮੀਂਹ ਆਵੇ, ਹਨੇਰੀ ਆਵੇ, ਤੇ ਆਪਾਂ ਤਾਂ ਇੱਕ ਇੱਕ ਹੀ ਗਵਾਵਾਂਗੇ, ਹਨਾ ਜੀ। ਤੇ ਸਾਡੇ ਦਸਵੇਂ ਪਾਤਸ਼ਾਹ ਨੇ ਤਾਂ ਕਿਹਾ ਸੀ ਕਿ ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਤੇ ਮੈਂ ਇੱਕ ਗੱਲ ਕਹਿਣੀ ਆ,
ਪੈਰ ਪੈਰ ਦੇ ਬਦਲੇ ਜਾਣਾ ਕੰਮ ਨੀ ਬੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ। ਪੈਰ ਪੈਰ ਤੇ ਬਦਲੇ ਜਾਣਾ ਕੰਮ ਨੀ ਬੰਦੇ ਦਾ, ਉਤਰੇ ਬੰਦਾ ਪੂਰਾ ਕੱਢੇ ਬੋਲ ਜ਼ਬਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਫੜ ਕੇ ਖੰਡਾ ਦੀਪ ਸਿੰਘ ਕਰਿਆ ਅਰਦਾਸਾ ਸੀ, ਤੇਰਾ ਕਲਗੀ ਵਾਲਿਆ ਕਹਿੰਦੇ ਹਰ ਥਾਂ ਵਾਸਾ ਸੀ। ਫੜ ਕੇ ਖੰਡਾ ਦੀਪ ਸਿੰਘ ਕਰਿਆ ਅਰਦਾਸਾ ਸੀ, ਤੇਰਾ ਕਲਗੀ ਵਾਲਿਆ ਕਹਿੰਦੇ ਹਰ ਥਾਂ ਵਾਸਾ ਸੀ। ਹੱਥ ਸੀਸ ਤੇ ਖੰਡਾ ਚਮਕੇ ਹੈ ਕਿਰਪਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ।
ਸੋ ਨਿਹਾਲ, ਸਤਿ ਸ਼੍ਰੀ ਅਕਾਲ ਜੀ। ਮੇਰੇ ਉਹ ਸਾਰੇ ਬਾਪੂਆਂ ਨੂੰ ਸਲਾਮ, ਉਹ ਸਾਡੀਆਂ ਭੈਣਾਂ ਨੂੰ ਸਲਾਮ, ਸਾਡੇ ਬੱਚਿਆਂ ਨੂੰ ਸਲਾਮ, ਜਿਹੜੇ ਘਰ-ਬਾਰ ਛੱਡ ਕੇ ਇੱਥੇ ਬੈਠੇ ਨੇ। ਤੇ ਮੇਰਾ ਵਿਸ਼ਵਾਸ ਹੈ ਕਿ ਜਿੱਤ ਹੋਊਗੀ, ਜਿੱਤ ਹੋਊਗੀ, ਜਿੱਤ ਹੋਊਗੀ, ਜਿੱਤ ਹੋਊਗੀ। ਕਹਿੰਦੇ ਜਿਵੇਂ ਆਪਣਾ ਔਰਾ ਬਣਾ ਲੈਣੇ ਨਾ ਆਪਾਂ, ਪੋਜ਼ਿਟਿਵ ਔਰਾ, ਬਸ ਆਪਾਂ ਇੱਕੋ ਹੀ ਗੱਲ ਰਟਣੀ ਹੈ ਕਿ ਮਹਾਰਾਜ ਦੀ ਕਿਰਪਾ ਹੈ, ਜਿੱਤ ਹੋਊਗੀ, ਜਿੱਤ ਹੋਊਗੀ, ਜਿੱਤ ਹੋਊਗੀ। ਕਿਸੇ ਬੱਚੇ ਤੇ ਤੱਤੀ ਵਾ ਮਹਾਰਾਜ ਨਹੀਂ ਲੱਗਣ ਦਿੰਦਾ, ਕਿਉਂਕਿ ਕਿੰਨੀਆਂ ਮਾਵਾਂ ਬੈਠੀਆਂ ਨੇ ਜਿਹੜੀਆਂ ਦਿਨ ਰਾਤ ਅਰਦਾਸ ਕਰਦੀਆਂ। ਕਈਆਂ ਦੇ ਸੁਹਾਗ ਨੇ, ਕਈਆਂ ਦੀ ਕੁੱਖ ਹੈ, ਕਈਆਂ ਦੇ ਵੀਰੇ ਨੇ, ਕਈਆਂ ਦੇ ਸਹਾਰੇ ਨੇ, ਸਾਰੇ ਇੱਥੇ ਬੈਠੇ ਨੇ। ਮੈਂ ਇੱਕ ਤੁੱਛ ਜਿਹੀ ਤੁਹਾਡੀ ਬੇਟੀ ਹਾਂ, ਮੈਨੂੰ ਬਾਹਲਾ ਨਹੀਂ ਪਤਾ, ਪਰ ਮੈਂ ਇਹ ਕਹਿੰਦੀ ਹਾਂ ਵੀ ਆਪਣੀ ਜਿੱਤ ਹੋਊਗੀ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਭਤੀਜ ਦੀ ਵੀ ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਸਤਿਕਾਰ ਦਿੱਤਾ। ਜਿਹੜਾ ਇਹ ਮਾਰਚ ਹੈ, ਜਿੰਨਾ ਇੱਥੋਂ ਤੱਕ ਅਸੀਂ ਤੁਹਾਡੇ ਕੋਲੇ ਪਹੁੰਚੇ ਹਾਂ, ਇਹ ਸ਼ੁਭਦੀਪ ਸਿੱਧੂ ਮੂਸੇਵਾਲਾ ਨੂੰ ਸਮਰਪਣ ਹੈ। ਤੇ ਪਰਮਾਤਮਾ ਕਰੇ ਕਿਸੇ ਵੀ ਮਾਂ ਦੀ ਕੁੱਖ ਨਾ ਖਾਲੀ ਹੋਵੇ। ਮੇਰੇ ਬੱਚੇ ਲਈ ਵੀ ਤੁਸੀਂ ਅਰਦਾਸ ਕਰਿਓ ਕਿ ਉਹ ਤੁਹਾਡੇ ਵਾਂਗੂ ਆਵੇ, ਯੁੱਧ ਲੜੇ ਆਪਦੇ ਪੰਜਾਬ ਦੇ ਹੱਕਾਂ ਲਈ। ਸਾਡਾ ਪੰਜਾਬ ਹਰਿਆ ਭਰਿਆ ਰਵੇ, ਸਾਡਾ ਪੰਜਾਬ ਹਰਿਆ ਭਰਿਆ ਰਵੇ, ਤੰਦਰੁਸਤ ਰਹਿਣ, ਮਾਵਾਂ ਹੱਸਦੀਆਂ ਰਹਿਣ, ਸਾਡੇ ਬਾਪੂ ਖੁਸ਼ੀਆਂ ਨਾਲ ਖੇਤਾਂ 'ਚ ਲਹਿਰਾਉਂਦੇ ਹੋਣ, ਉਸ ਕਲਗੀਆਂ ਵਾਲੇ ਦੀ ਮਿਹਰ ਰਵੇ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਸ਼ੁਕਰੀਆ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ